ਠੀਕ ਹੈ ਜੀ, ਆਬਜ਼ ਲਫ਼ਜ਼ ਇਹਨਾਂ ਨੇ ਵੀ ਬੋਲੇ ਆ, ਬੀਟੀ ਤੇ ਵੀ ਪਰਚਾ ਕੱਟਿਆ ਜਾਵੇ, ਕ੍ਰਾਸ ਪਰਚਾ ਕੀਤਾ ਜਾਵੇ ਦੋਨਾਂ ਠੀਕ ਹੈ, ਜਿਨ੍ਹਾਂ ਜਿਨ੍ਹਾਂ ਨਾਮ, ਇਹਨਾਂ ਤਿੰਨਾਂ ਦੀ ਸਾਨੂੰ ਕਲੀਅਰ ਸਟੇਟ।
ਤਿੰਨਾਂ ਦੇ ਨਾਮ ਆ।
ਕਿਹਦਾ ਕਿਹਦਾ ਨਾਮ ਸੀਗਾ ਜੀ?
ਅਹ ਸਰ, ਇਹ ਪਰਚੇ ਵਿੱਚ ਭੁਪਿੰਦਰ ਸਿੰਘ ਦਾ ਨਾਮ ਆ, ਸ਼ਾਨ ਕਲੀਨਿਕ ਵਾਲੇ ਦਾ, ਤੇ ਬਿਊਟੀ ਸ਼ੋਪ ਵਾਲੇ ਦਾ ਨਾਮ ਆ, ਤੇ ਜੋਲੀ ਦਾ ਨਾਮ ਆ ਜੀ ਪਰਚੇ ਦੇ ਵਿੱਚ।
ਇਹਨਾਂ ਨੇ ਤਿੰਨਾਂ ਨੇ ਕਿਹਾ?
ਜੀ ਜੀ ਇੱਕ ਤਰੀਕ ਦੇ ਨਾਲ ਬਦਸਲੂਕੀ ਕੀਤੀ ਸੀ ਜੋਲੀ ਨੇ। ਜਿੱਥੇ ਸਾਡੀ ਦੁਕਾਨ ਆ, ਉੱਥੇ ਹੀ ਦੁਕਾਨ ਦੇ ਵਿੱਚ ਉੱਥੇ ਆ ਕੇ ਇਹਨਾਂ ਨੇ ਬਦਸਲੂਕੀ ਕੀਤੀ ਸੀਗੀ। ਬਟ ਜਿਹੜਾ ਇਹਨਾਂ ਨੇ ਇਹਨਾਂ ਦਾ ਇਹ ਨਾਮ ਪਾਇਆ ਨਾ ਸੱਤ ਤਰੀਕ ਦੇ ਪਰਚੇ ਵਿੱਚ, ਇਹਦੇ ਵਿੱਚ ਕੋਈ ਰੋਲ ਹੈ ਨਹੀਂ ਸਾਡਾ ਸਰ। ਅਸੀਂ ਖੁਦ ਵੀ ਐਸਸੀ ਹੀ ਆ। ਜਿਹੜੇ ਤਿੰਨ ਨਾਮ ਆ, ਅਸੀਂ ਇਨਕੁਆਰੀ ਪਾਈ ਸੀ ਔਰ ਤਿੰਨ ਮਹੀਨੇ ਹੋ ਗਏ ਸਰ ਇਨਕੁਆਰੀ ਪਾਈ ਨੂੰ। ਸਾਨੂੰ ਉਹਦਾ ਹਲੇ ਕੋਈ ਕਲੀਨ ਚਿੱਟ ਨਹੀਂ ਦਿੱਤੀ ਹੈਗੀ ਆ। ਸਾਨੂੰ ਬਿਨਾਂ ਗੱਲ ਤੋਂ ਹਰਾਸਮੈਂਟ, ਪਰੇਸ਼ਾਨ ਕਰ ਰਹੇ ਆ। ਦੇਖੋ ਜੀ, ਇਹ ਤਾਂ ਮਾੜੀ ਗੱਲ ਹੈ ਨਾ ਪੁਲਿਸ ਪ੍ਰਸ਼ਾਸਨ ਲਈ।
ਤੁਹਾਡੀ ਫਿਰ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਸੀ?
ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ ਸਰ, ਸਾਡੇ ਨਾਲ ਧੱਕਾ ਕਰ ਰਹੇ ਆ। ਉਹਨਾਂ ਦੇ ਚਾਰ ਦੋਸ਼ੀ ਕਰਾਰ ਦੇ ਦਿੱਤੇ ਆ ਬਾਕੀਆਂ ਨੇ ਤਾਂ, ਜਦ ਕਿ ਸਾਡਾ ਵਿੱਚ ਕੋਈ ਰੋਲ ਹੈ ਨਹੀਂਗਾ, ਨਾ ਸਾਡਾ ਕੋਈ ਵਿੱਚ ਦੋਸ਼ ਹੈਗਾ ਆ।
ਦੂਜੀ ਦੂਜੀ ਧਿਰ
ਕਹਿੰਦੇ ਵੀ ਸਾਡੇ ਬਲਾਚੌਰ ਸ਼ਹਿਰ ਦਾ ਭਾਈਚਾਰਾ ਖਰਾਬ। ਸਾਰੇ ਭਾਈਚਾਰੇ, ਦਲਿਤ ਹੈ, ਬਾਲਮੀਕ ਹੈ, ਰਾਜਪੂਤ ਹੈ, ਸੈਣੀ ਹੈ, ਜੱਟ ਹੈ, ਸਾਰਾ ਆਪਣਾ ਪਰਿਵਾਰ। ਇਸ ਕਰਕੇ ਸਾਨੂੰ ਗਿਲਾ ਇਹ ਹੈ ਵੀ ਇਹ ਲੋਕ ਪੁਲਿਸ ਨਾਲ ਮਿਲ ਕੇ ਸ਼ਰਾਰਤੀ ਬੰਦੇ, ਉਹ ਮੁੜ ਕੇ ਬਲੈਕਮੇਲ ਕਰਦੇ ਆ, ਲੈਣ ਦੇਣ ਕਰਦੇ ਆ। ਇਸ ਕਰਕੇ ਪਹਿਲੀ ਗੱਲ ਤਾਂ ਇਹ ਵੀ ਭਾਈਚਾਰਾ ਨਹੀਂ ਟੁੱਟਣਾ ਚਾਹੀਦਾ, ਭਾਈਚਾਰਾ ਸਾਡਾ ਆਪਣਾ। ਦੂਜੀ ਗੱਲ, ਜੇ ਪੁਲਿਸ ਇਸ ਤਰ੍ਹਾਂ ਬਲੈਕਮੇਲ ਕਰੇਗੀ ਲੋਕਾਂ ਨੂੰ ਤੇ ਫੇਰ ਯਾਰ ਲੋਕ ਜਾਣਗੇ ਕਿੱਥੇ? ਜਿੱਥੋਂ ਇਨਸਾਫ ਲੈਣਾ ਉਹੀ ਲੋਕ ਲੱਖਾਂ ਦੇ ਸੌਦੇ ਕਰਵਾਉਣ। ਇਹ ਜਿਹੜਾ ਮੈਂ ਸਮਝਦਾ ਵੀ ਇਹ ਗੱਲ ਬਹੁਤ ਮਾੜੀ ਹੈ। ਹੁਣ ਨਾਰਾਜ਼ ਹੈ ਕਿ ਨਾਰਾਜ਼ਗੀ ਨਾਰਾਜ਼ਗੀ ਹੁੰਦੀ ਹੈ ਵੀ ਸਾਨੂੰ ਨਿਰਦੋਸ਼ ਵੀ ਪੁਲਿਸ ਨੇ ਕਹਿ ਦਿੱਤਾ ਤਿੰਨ ਬੰਦਿਆਂ ਨੂੰ, ਇੱਕ ਨੂੰ ਦੋਸ਼ੀ ਕਹਿ ਦਿੱਤਾ, ਇੱਕ ਸਾਡਾ ਫੜ ਵੀ ਲਿਆ। ਇਹ ਸਾਡੇ ਤਿੰਨਾਂ ਨੂੰ ਫਿਰ ਕਾਹਤੇ ਦਬਕੇ ਮਾਰੀ ਜਾ ਰਹੇ ਹੈ? ਸਾਡੇ ਤਿੰਨਾਂ ਨੂੰ ਕਿਉਂ ਦਬਕਾ ਰਹੇ? ਸਾਡੇ ਅੰਦਰ ਤੇ ਇਹ ਕਿਹਾ ਉਹਨਾਂ ਨੂੰ ਵੀ ਹਾਂ, ਨਹੀਂ ਨਹੀਂ, ਅੰਦਰ ਉਹਨਾਂ ਨੂੰ ਇਹ ਕਿਹਾ ਵੀ ਇਹ ਤਿੰਨੇ ਬੰਦਿਆਂ ਨੂੰ ਕੋਈ ਪਰੇਸ਼ਾਨ ਨਾ ਕਰੇ।
ਅੰਦਰ ਕੀ ਗੱਲ ਹੋਈ? ਭਾਜੀ, ਡਿਪਟੀ ਸਾਹਿਬ ਨੇ
ਜੇ ਤਿੰਨ ਪੁਲਿਸ ਦੋਸ਼ੀ ਡਿਕਲੇਅਰ ਕਰਦੇ, ਜਿਹੜਾ ਇਨਕੁਆਇਰੀ ਅਫਸਰ ਹੈ, ਜੇ ਉਹਨੂੰ ਦੋਸ਼ੀ ਡਿਕਲੇਅਰ ਕਰਦਾ ਸੀ, ਉਹਨੂੰ ਜ਼ਮਾਨਤ ਕਰਾ ਲਾਂਗੇ, ਪਰ ਤੁਸੀਂ ਕੋਈ, ਕਿਉਂਕਿ ਇਹ ਨਿਰਦੋਸ਼ ਹੈ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਇਸ ਕਰਕੇ ਵੀ ਇਹਨਾਂ ਨੂੰ ਪਰੇਸ਼ਾਨ ਕੋਈ ਜਿਹੜਾ ਉਹ ਨਾ ਕਰੇ, ਨੰਬਰ ਇੱਕ। ਨੰਬਰ ਦੋ, ਹੰਸਰਾਜ ਵਾਲੇ ਜਿਹੜੀ ਗੱਲ ਹੈ ਵੀ ਉਹਦੀ ਤੁਸੀਂ ਵੀ ਕਹੋ, ਅਸੀਂ ਵੀ ਐਸਪੀ ਸਾਹਿਬ ਨੂੰ ਕਹਿੰਦੇ ਆ, ਸੋਨੀ ਜੀ ਨੂੰ, ਵੀ ਜਿਹੜੀ ਪੜਤਾਲ ਹੈ ਹੰਸਰਾਜ ਨੇ, ਕਿਉਂਕਿ ਉਹ ਐਸਸੀ ਐਸਟੀ ਐਕਟ ਦੇ ਤਹਿਤ ਹੀ ਆਣੀ ਹੈ ਤੇ ਉਹਦੇ ਵਿੱਚ ਇਹ ਬੰਦੇ ਇਨਵੋਲਵ ਹੈ। ਉਹ ਦਰਖਾਸਤ ਪਹਿਲੇ ਦੀ ਹੈ। ਇਸ ਝਗੜੇ ਤੋਂ ਜਿਹੜਾ ਇਹਨਾਂ ਤੇ ਪਰਚਾ ਹੋਏ ਆ, ਜਿਹੜਾ ਸੱਤ ਤਰੀਕ ਦਾ ਇਹ ਪਰਚਾ ਲਈ ਫਿਰਦੇ ਆ, ਉਹ ਦਰਖਾਸਤ ਜਿਹੜੀ ਹੰਸਰਾਜ ਦੀ ਹੈ, ਉਹ ਤੋਂ ਸੱਤ ਦਿਨ ਪਹਿਲੇ ਦੀ ਹੈ ਜਿਹੜੀ ਦਰ- ਹੰਸਰਾਜ ਨੇ ਦਰਖਾਸਤ ਦਿੱਤੀ ਹੋਈ ਹੈ। ਇਸ ਕਰਕੇ ਵਾਜਬ ਕਾਰਨ ਬਣਦਾ ਹੈ ਵੀ ਉਹਦੇ ਤੇ ਕਾਰਵਾਈ ਹੋਵੇ। ਸੋ ਅਸੀਂ ਐਸਪੀ ਸਾਹਿਬ ਨੂੰ ਵੀ ਕਹਾਂਗੇ ਵੀ ਉੱਤੇ ਕਾਰਵਾਈ ਕਰੋ, ਡੀਐਸਪੀ ਸਾਹਿਬ ਨੂੰ ਵੀ ਕਹਿ ਦਿੱਤਾ। ਅਸੀਂ ਸ਼ਹਿਰ ਦੇ ਸਾਰੇ ਭਰਾ ਭੈਣ ਭੈਣਾਂ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਕਿਤੇ ਜਿੱਥੇ ਕਿਤੇ ਇਨਸਾਫ ਹੈ, ਅਸੀਂ ਇਨਸਾਫ ਦੇ ਨਾਲ ਖੜੇ ਹਾਂ, ਪਰ ਕਿਸੇ ਨਾਲ ਕੋਈ ਪੁਲਿਸ ਨਾਲ ਮਿਲ ਕੇ ਕੋਈ ਬੰਦਾ ਕੋਈ ਜ਼ਿਆਦਤੀ ਨਾ ਕਰੇ। ਇਹ ਸਾਡਾ ਕਹਿਣਾ ਹੈ ਵੀ ਇਸ ਤਰ੍ਹਾਂ ਜਿਹੜਾ ਹੈ ਇਹ ਬਲੈਕਮੇਲਿੰਗ ਦਾ ਕੰਮ ਬਲਾਚੌਰ 'ਚ ਜਿਹੜਾ ਘੱਟੋ ਘੱਟ ਨਹੀਂ ਚੱਲੇਗਾ।
ਜਿਹੜਾ ਰਾਣਾ ਜੀ ਇਨਕੁਆਇਰੀ ਵਾਸਤੇ ਅ, ਤੁਸੀਂ ਗਏ ਸੀਗੇ, ਉੱਥੇ ਫੈਸਲਾ ਹੋ ਗਿਆ ਕਿ ਹੋਣਾ ਹੈ ਜੀ?
ਉਹਦੇ ਐਸਪੀ ਸਾਹਿਬ ਨੇ ਰਿਪੋਰਟ ਜਿਹੜੀ ਆ ਉਹ ਕਰ ਦਿੱਤੀ ਹੈ।
ਕਰਤੀ ਹੈ ਜੀ?
ਕਰ ਦਿੱਤੀ।
ਅੱਛਾ, ਉਹ ਤੁਹਾਨੂੰ ਮਿਲ ਗਈ ਹੈ ਜੀ?
ਨਹੀਂ ਨਹੀਂ।
ਹੱਥ ਜੋੜ ਕੇ ਵੀ ਜੋ ਪੁਲਿਸ ਕਰ ਰਹੀ ਹੈ ਇਹ, ਮਲਹੋਤਰਾ ਸਾਹਿਬ ਜੀ, ਜੋ ਪੁਲਿਸ ਕਰ ਰਹੀ ਹੈ ਨਾ, ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਡਾਕਟਰ ਸੁਨੀਤਾ ਦੇ।
ਯਾਨੀ ਕਿ ਅੱਜ
ਪਰਚੇ ਰੱਦ ਕਰੋ,
ਜਿਹੜਾ ਤੁਹਾਡਾ ਧਰਨਾ ਹੈਗਾ ਪੁਲਿਸ ਦੇ ਖਿਲਾਫ ਹੈ ਜੀ?
ਰੱਦ ਕਰੋ।
ਇਹਨਾਂ ਦੀ ਦਰਖਾਸਤ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਉਹਨਾਂ ਨੇ ਸੱਤ ਤਰੀਕ ਨੂੰ ਦਿੱਤੀ ਆ, ਉਹਦੇ ਸੁਣਵਾਈ ਹੋਈ ਆ, ਲੇਕਿਨ ਘੱਟੋ ਘੱਟ ਪੁਲਿਸ ਨੂੰ ਇਹ ਬਿਠਾ ਕੇ ਇਹਨਾਂ ਨੂੰ ਸਮਝਾਇਆ ਜਾਣਾ ਚਾਹੀਦਾ ਸੀਗਾ ਵੀ ਜੇ ਕਿਸੇ ਦੀ ਗਲਤੀ ਉਹਦੇ ਮੱਥੇ ਲਾਉਂਦੇ ਤਾਂ ਆਹ ਨੌ ਤੱਕ ਨਾ ਆਉਂਦੀ। ਔਰ ਦੂਜੀ ਗੱਲ, ਇਹਨਾਂ ਨੇ ਇਨਕੁਆਇਰੀ ਪਾਈ ਹੋਈ ਆ, ਲੇਕਿਨ ਉਹਦੇ ਨਾਲ ਇਨਕੁਆਇਰੀ ਦੇ ਵਿੱਚ ਤਿੰਨ ਜਿਹਨਾਂ ਦਾ ਕਸੂਰ ਹੀ ਨਹੀਂ ਉਹਨਾਂ ਨੂੰ ਕੱਢਿਆ ਜਾਣਾ ਚਾਹੀਦਾ, ਉਹਨਾਂ ਨੂੰ ਕਲੀਨ ਚਿੱਟ ਦਿੱਤੀ ਜਾਣੀ ਚਾਹੀਦੀ। ਜਾਂ ਦੋਸ਼ੀ ਉਹਨਾਂ ਨੂੰ ਫੜ ਲਿਆ, ਕੋਈ ਨਹੀਂ ਕਹਿੰਦੇ ਵੀ।
ਇੱਕ ਹੋਰ ਜੋੜ ਦਿੰਦਾ ਹੈਗਾ, ਜਿਹੜੇ ਐਕਸਐਮਸੀ ਸੀਗੇ, ਜਿਹਨਾਂ ਦੇ ਗੱਲ ਕੀਤੀ ਸੀਗੀ ਹੰਸਾ ਜੀ, ਸਰ ਉਹਦੇ ਬਾਰੇ ਵੀ ਦੱਸ ਦਿਓ ਕਿ ਉਹਨਾਂ ਦੀ ਇਨਕੁਆਇਰੀ ਆਈ ਹੈ?
ਹਾਂਜੀ, ਅੱਛਾ, ਇਹ ਇਨਕੁਆਇਰੀ ਤਾਂ ਐਸਪੀ ਹੈੱਡਕੁਆਟਰ ਸਾਹਿਬ ਕੋਲ ਚੱਲ ਰਹੀ ਹੈ, ਪੈਂਡਿੰਗ ਹੈਗੀ ਹੈ। ਉਹਦੇ ਬਾਰੇ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਕੀ ਹੈਗਾ, ਉਹ ਜਦੋਂ ਫਾਈਨਲ ਹੋ ਜੂਗੀ ਉਦੋਂ ਹੀ ਪਤਾ ਲੱਗੇਗਾ। ਧਰਨਾ ਹੈਗਾ ਇਹਨਾਂ ਨੂੰ ਇਹ ਸੀਗਾ ਵੀ ਇੱਕ ਸਾਡੇ ਇੱਥੇ ਕੇਸ ਰਜਿਸਟਰ ਹੋਇਆ ਹੋਇਆ ਹੈ ਐਸਸੀ ਐਸਟੀ ਐਕਟ ਦਾ, ਉਹਦੇ ਵਿੱਚ ਕੁਝ ਨਾਮ ਲਿਖਾਏ ਹੋਏ ਸੀਗੇ ਕੰਪਲੇਨੈਂਟ ਵੱਲੋਂ। ਉਹਦੀ ਇਨਕੁਆਇਰੀ ਵੀ ਐਸਪੀ ਹੈੱਡਕੁਆਟਰ ਸਾਹਿਬ ਕੋਲ ਹੀ ਹਲੇ ਚੱਲ ਰਹੀ ਹੈ ਤੇ ਇੱਕ ਉਹਦੇ 'ਚ ਅਸੀਂ ਅਰੈਸਟ ਪਾ ਲਈ ਸੀ। ਇਹਨਾਂ ਨੂੰ ਇਹ ਹੈ ਵੀ ਜਿਹੜੇ ਬ- ਨਿਰਦੋਸ਼ ਨੇ ਵੀ ਸਾਡੇ ਬੰਦੇ, ਉਹਨਾਂ ਨੂੰ ਅਰੈਸਟ ਨਾ ਪਾਈ ਜਾਵੇ। ਜਦੋਂ ਤੱਕ ਪੈਂਡਿੰਗ ਹੈਗੀ ਹੈ ਆਪਣਾ ਇਨਕੁਆਇਰੀ, ਉਦੋਂ ਤੱਕ ਤਾਂ ਅਸੀਂ ਵੈਸੇ ਹੀ ਨਹੀਂ ਮਤਲਬ ਅਹ, ਉਹਨਾਂ ਨੂੰ ਅਰੈਸਟ ਕਰ ਸਕਦੇ। ਤੇ ਫਾਈਨਲ ਆ ਜਾਂਦਾ ਇਨਕੁਆਇਰੀ ਦਾ, ਉਹ ਤੋਂ ਬਾਅਦ ਜਿੱਦਾਂ ਅਫਸਰਾਂ ਦਾ ਹੋਊਗਾ ਹੁਕਮ ਹੋਊਗਾ।
ਪਰ ਉਹ ਅ, ਕਾਮਰੇਡ ਜੀ ਕਹਿ ਰਹੇ ਵੀ ਉਹਨਾਂ ਨੂੰ ਬੇਗੁਨਾਹ ਦੋਸ਼ੀ ਸਾਬਤ ਕਰਤਾ ਜੀ।
ਚਲੋ, ਇਹਨਾਂ ਦੀ ਆਪਣੀ ਇਨਫੋਰਮੇਸ਼ਨ ਹੈ, ਸਾਨੂੰ ਤਾਂ ਹਲੇ ਮਤਲਬ ਜਦੋਂ ਫਾਈਨਲ ਬੜੇ ਸਾਹਿਬ ਵੱਲੋਂ ਅਪਰੂਵ ਹੋ ਕੇ ਆ ਜੂਗੀ, ਉਹ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ।